ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਜੇਕਰ ਤੁਸੀਂ ਵੀ DAP ਲੈਣ ਜਾ ਰਹੇ ਹੋ ਤਾਂ ਇਹ ਵੀਡੀਓ ਸਿਰਫ ਤੇ ਸਿਰਫ ਤੁਹਾਡੇ ਲਈ ਆ, ਕਿਉਂਕਿ ਪਿੱਛੇ ਜਿਹੇ ਇੱਕ ਖਬਰ ਉੱਡੀ ਸੀ ਯਾਰ ਨਾ, ਆਪਣੇ ਨਾ ਸੁਸਾਇਟੀਆਂ ਦੇ ਵਿੱਚੋਂ 6 ਕੰਪਨੀਆਂ ਦੇ DAP ਨਕਲੀ ਫੜੀ ਗਈ। ਪਰੰਤੂ ਉਹ 6 ਕੰਪਨੀਆਂ ਕਿਹੜੀਆਂ ਸੀ, ਨਾ ਤਾਂ ਮੈਨੂੰ ਪਤਾ ਨਾ ਤੁਹਾਨੂੰ ਪਤਾ। ਇਹ ਗੱਲ ਲੁਕੋ ਕੇ ਰੱਖੀ ਆ, ਉਹ 6 ਕੰਪਨੀਆਂ ਕਿਹੜੀਆਂ ਇਹ ਕਿਸੇ ਨੂੰ ਵੀ ਨਹੀਂ ਪਤਾ, ਜਿਨ੍ਹਾਂ ਨੇ ਆਪਣੀ ਕਿਸਾਨਾਂ ਨਾਲ ਧੋਖਾ ਕੀਤਾ ਤੇ ਕਿਸਾਨਾਂ ਨੂੰ ਨਹੀਂ ਪਤਾ ਕਿ ਸਾਡੇ ਨਾਲ ਧੋਖਾ ਕਿਹੜੀਆਂ ਕੰਪਨੀਆਂ ਨੇ ਕੀਤਾ। ਤੇ ਹੁਣ ਵੀ ਸੋਸ਼ਲ ਮੀਡੀਆ ਤੇ ਕਾਫੀ ਸਾਰੀਆਂ ਵੀਡੀਓਜ਼ ਆ ਰਹੀਆਂ ਕਿ DAP ਸਾਨੂੰ ਨਕਲੀ ਮਿਲ ਰਹੀ ਆ। ਹੁਣ ਇੱਕ ਤਾਂ ਇਹ ਖਾਦ ਬਹੁਤ ਜ਼ਿਆਦਾ ਮਹਿੰਗੀ ਆ, ਉੱਪਰੋਂ ਇੰਨੀ ਮਹਿੰਗੀ ਹੋਣ ਦੇ ਬਾਵਜੂਦ ਵੀ ਸਾਨੂੰ ਨਕਲੀ ਮਿਲ ਜੇ। ਤਾਂ ਦੋਸਤੋ ਤੁਸੀਂ ਘਬਰਾਓ ਨਾ, ਮੈਂ ਤੁਹਾਨੂੰ ਅੱਜ ਅਜਿਹੇ ਫਾਰਮੂਲੇ ਦੱਸਣ ਜਾ ਰਿਹਾ ਨਾ ਕਿ ਤੁਸੀਂ 5-7 ਸਕਿੰਟਾਂ ਦੇ ਵਿੱਚ ਹੀ ਪਤਾ ਕਰ ਲਓਗੇ ਕਿ ਤੁਹਾਨੂੰ DAP ਨਕਲੀ ਮਿਲ ਰਹੀ ਆ ਜਾਂ ਅਸਲੀ। ਬਸ ਤੁਸੀਂ ਕੁਛ ਨਹੀਂ ਕਰਨਾ, 5-7 ਦਾਣੇ DAP ਦੇ ਚੱਕਣੇ ਆ ਤੇ ਉਸ ਨੂੰ ਨਹੁੰ ਨਾਲ ਚੰਗੀ ਤਰ੍ਹਾਂ ਦੱਬ ਕੇ ਦੇਖਣਾ। ਜੇਕਰ ਉਹ ਮਿੱਟੀ ਜਿਹੀ ਬਣ ਗਈ, ਪਾਊਡਰ ਜਿਹਾ ਬਣ ਗਿਆ ਤਾਂ DAP ਨਕਲੀ ਆ। ਜੇਕਰ ਉਸ ਦਾਣਿਆਂ ਨੂੰ ਕੁਛ ਵੀ ਨਹੀਂ ਹੋਇਆ ਤਾਂ DAP ਅਸਲੀ ਹੋਈ ਆ ਇਹ। ਫਿਰ ਦੂਜੇ ਨੰਬਰ ਤੇ ਫਿਰ ਆਪਾਂ ਕੀ ਕੰਮ ਕਰਨਾ, ਆਪਾਂ ਇੱਕ ਫਾਰਮੂਲੇ ਤੇ ਭਰੋਸਾ ਨਹੀਂ ਕਰਨਾ। ਦੂਜੇ ਨੰਬਰ ਤੇ ਤੁਸੀਂ ਕੀ ਕਰਨਾ ਕਿ DAP ਦੇ ਦਾਣੇ ਲੈਣੇ ਆ, ਆਪਾਂ ਕੁਝ ਕੁ DAP ਹਥੇਲੀ 'ਚ ਧਰਨੀ ਆ, ਮੁੱਠੀ ਬੰਦ ਕਰਕੇ ਪੂਰੇ ਜ਼ੋਰ ਨਾਲ 7-8 ਫੂਕਾਂ ਮਾਰਨੀਆਂ, ਪੂਰੇ ਜ਼ੋਰ ਨਾਲ ਲੰਬੀਆਂ ਫੂਕਾਂ ਮਾਰਨੀਆਂ ਆਪਾਂ। ਤੇ ਜੇਕਰ ਇਹ ਫੂਕਾਂ ਮਾਰਨ ਦੇ ਬਾਅਦ ਦੇ ਵਿੱਚ ਆਪਣੀ ਜਿਹੜੀ DAP ਆ ਸਲਾਬੀ ਹੋ ਗਈ, ਪਾਣੀ ਛੱਡ ਗਈ, ਤਾਂ ਇਹ ਅਸਲੀ ਆ। ਜੇਕਰ ਇਹਨੂੰ ਕੋਈ ਫਰਕ ਨਹੀਂ ਪਿਆ ਤਾਂ ਇਹ ਨਕਲੀ ਆ। ਹੁਣ ਆਪਾਂ ਗੱਲ ਇੱਥੇ ਨਹੀਂ ਛੱਡਣੀ, ਆਪਾਂ ਤਾਂ ਪੂਰੀ ਤਸੱਲੀ ਕਰਾਉਣੀ ਆ। ਹੁਣ ਇੱਕ ਫਾਰਮੂਲਾ ਹੋਰ ਸੁਣ ਲਓ, ਕਿਉਂਕਿ ਦੋਸਤੋ ਆਪਾਂ ਪੂਰੀ ਤਸੱਲੀ ਕਰਕੇ DAP ਲੈਣੀ ਆ ਵੀ ਇਹ ਨਕਲੀ ਆ ਕਿ ਅਸਲੀ। ਇਹ ਫਾਰਮੂਲਾ ਕਿਵੇਂ ਆ, ਤੀਜਾ ਫਾਰਮੂਲਾ ਇਹ। ਆਪਾਂ ਕੀ ਕਰਨਾ, ਥੋੜ੍ਹੀ ਜਿਹੀ DAP ਲੈਣੀ ਆ, ਹਥੇਲੀ ਤੇ ਧਰਨੀ ਆ ਤੇ ਉਹਦੇ ਵਿੱਚ ਚੂਨਾ, ਜਿਹੜਾ ਆਪਣਾ ਜਰਦੇ ਵਿੱਚ ਚੂਨਾ ਹੀ ਨਿਕਲਦਾ ਹੁੰਦਾ, ਇਹ ਮਿਲਾ ਲਿਓ ਤੇ ਇਸ ਨੂੰ ਚੰਗੀ ਤਰ੍ਹਾਂ ਜਿਵੇਂ ਜਰਦਾ ਮਲਦੇ ਹੁੰਦੇ ਹੈਗੇ ਉਸ ਤਰ੍ਹਾਂ ਮਲਣ ਲੱਗ ਜਾਓ। ਜੇਕਰ ਇਹਦੇ ਵਿੱਚੋਂ ਤਿੱਖੀ ਜਿਹੀ ਸਮੈਲ ਆਉਂਦੀ ਆ, ਬਾਹਲੀ ਤਿੱਖੀ ਜਿਹੀ ਸਮੈਲ ਆਊਗੀ ਤਾਂ ਨਾ ਐਂ ਸੁੰਘੀ ਨਹੀਂ ਜਾਣੀ, ਤਾਂ DAP ਅਸਲੀ ਆ। ਜੇਕਰ ਸਮੈਲ ਨਹੀਂ ਆਉਂਦੀ ਤਾਂ ਇਹ DAP ਨਕਲੀ ਆ। ਹੁਣ ਦੋਸਤੋ ਇਹ ਤਿੰਨ ਫਾਰਮੂਲੇ ਹੋ ਗਏ। ਤਿੰਨ ਫਾਰਮੂਲੇ ਬਹੁਤ ਹੀ ਜ਼ਿਆਦਾ ਸੌਖੇ ਆ ਨਾ, ਇਹਦੇ 'ਚ ਕੋਈ ਔਖਾ ਕੰਮ ਤਾਂ ਹੈ ਨਹੀਂਗਾ। ਇਹ ਤਿੰਨੇ ਫਾਰਮੂਲੇ ਆਪਾਂ ਵਰਤਣੇ ਆ ਜਦੋਂ ਵੀ ਆਪਾਂ DAP ਲੈ ਕੇ ਆਉਣੀ ਆ। ਹੁਣ ਦੋਸਤੋ ਇਹ ਤਿੰਨੇ ਫਾਰਮੂਲੇ ਮੈਂ ਕਿਉਂ ਦੱਸੇ, ਇੱਕ ਤਾਂ ਸਭ ਤੋਂ ਸੌਖੇ ਆ, ਇੱਕ ਜਦੋਂ ਹੀ ਆਪਾਂ DAP ਲੈ ਕੇ ਆਉਣੀ ਆ ਤੁਰੰਤ ਆਪਾਂ ਤਿੰਨੇ ਫਾਰਮੂਲੇ ਅਪਣਾਉਣੇ ਆ। ਘੋਲ ਆਪਾਂ ਬਿਲਕੁਲ ਨਹੀਂ ਕਰਨੀ, ਕਿਉਂਕਿ ਇੱਕ ਤਾਂ ਖਾਦ ਬਹੁਤ ਮਹਿੰਗੀ ਆ, ਉੱਪਰੋਂ ਜਿਹੜੀ ਆਪਾਂ ਫਸਲ ਬੀਜਾਂਗੇ ਉਸ ਦਾ ਸਾਰਾ ਝਾੜ DAP ਉੱਪਰ ਹੀ ਨਿਰਭਰ ਹੋਊਗਾ। ਜੇਕਰ DAP ਅਸਲੀ ਹੋਊਗੀ ਤਾਂ ਆਪਾਂ ਨੂੰ ਬੰਪਰ ਝਾੜ ਮਿਲੂਗਾ, ਨਹੀਂ ਤਾਂ ਫਿਰ ਆਪਾਂ ਇਕੱਲੀ ਯੂਰੀਆ ਪਾਉਂਦੇ ਰਹਿ ਜਾਂਗੇ ਜੇਕਰ DAP ਨਕਲੀ ਮਿਲ ਗਈ। ਇਸ ਲਈ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹਰ ਕਿਸਾਨ ਦੇ ਮੋਬਾਈਲ ਦੇ ਵਿੱਚ ਇਹ ਵੀਡੀਓ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਕਿ ਕੋਈ ਵੀ ਕਿਸਾਨ ਵੀਰ ਠੱਗਿਆ ਨਾ ਜਾਵੇ। ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।